ਚਲੋ ਐਕਟਿਵਾ ਪਿੱਛੇ ਕਰ। ਐਕਟਿਵਾ ਕਿਹਦੀ ਆ? ਐਕਟਿਵਾ ਪਿੱਛੇ ਕਰੋ।
ਕਰਨਾ ਕਰਨਾ ਕਿ ਨਹੀਂ ਕਰਨਾ? ਟਰੈਕਟਰ ਸਟਾਰਟ ਕਰ, ਉੱਥੇ ਥਾਣੇ ਲੈ ਕੇ ਆ ਤੇ ਜੋ ਮਰਜ਼ੀ ਆਪਣੇ ਤੇ ਲੈ ਜਾ।
ਚਲੋ।
ਚੱਲ ਮਾਰ ਸੈਲਫ।
ਚੱਲ ਸਰ ਮਾਰ।
ਚੱਲ ਜਾ।
ਤੁਸੀਂ ਚਲੋ ਥਾਣੇ, ਤੁਸੀਂ ਨਾਲ ਚਲੋ ਥਾਣੇ। ਚੱਲ ਯਾਰ, ਮਾਰ ਸੈਲਫ, ਮਾਰ ਸੈਲਫ।
ਚਲੋ ਮਾਰ ਸੈਲਫ।
ਚੱਲ ਯਾਰ, ਮਾਰ ਸੈਲਫ। ਚੱਲ ਯਾਰ, ਮਾਰ ਸੈਲਫ। ਚੱਲ ਯਾਰ, ਮਾਰ। ਤੂੰ ਦੀਪ ਤੇ ਚਲਾਉਣਾ ਨਹੀਂ ਸਾਈਕਲ, ਮੁੜ ਚਲਾਉ।
ਨਿਗਾਹ ਹੈ ਨਹੀਂ ਤੇਰੇ ਕੋਲ, ਥਾਣੇ ਲੈ ਕੇ ਚੱਲ।
ਚੱਲ ਯਾਰ, ਚੱਲ, ਤੋਰ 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 ਤੋਰ।
ਨਿਗਾਹ ਹੈ ਨਹੀਂ, ਨਿਗਾਹ ਹੈ ਨਹੀਂ।
ਚੱਲ ਮਾਰ ਸੈਲਫ।
ਤੈਨੂੰ ਕਹ ਥਾਣੇ ਲੈ।
ਚਲੋ ਥਾਣੇ ਆ ਜਾਓ। ਚੱਲ ਯਾਰ, ਚੱਲ।
ਕਿਹੜੀ ਹੈ ਤੁਹਾਡੀ ਜ਼ਮੀਨ? ਕੀ ਹੈ?
ਚਲੋ।
ਉਹਨੂੰ ਕਹਿਣ ਦੇ ਪਰੇ ਹਟ ਜਾ।
ਚੱਲ ਵੀ ਹਟ, ਪਿੱਛੇ ਹਟੋ।
ਤੈਨੂੰ ਮਾਰ ਜਾਣਾ ਤੇ ਕਿੱਥੇ ਲੜ ਜਾਣਾ?
ਇੱਧਰ ਆਓ ਜੀ, ਇੱਧਰ ਆਓ ਬਜ਼ੁਰਗੋ, ਇੱਧਰ ਆਓ, ਇੱਧਰ ਆਓ, ਇੱਧਰ ਆਓ। ਚਲੋ ਚਲੋ, ਚੱਲ ਯਾਰ, ਚੱਲ ਯਾਰ, ਤੋਰ ਤੋਰ ਥਾਣੇ।
ਸਰ, ਇਦਾਂ ਤੁਸੀਂ ਹੱਥ ਲਾ ਦੋਗੇ ਆਪਾਂ ਨੂੰ?
ਕਿੱਦਾਂ?
ਸਰ, ਨਾ ਕਰੋ।
ਨਹੀਂ ਫੇਰ ਕਿੱਦਾਂ?
ਡੈਡੀ ਦੇ ਇੱਥੇ ਕਹੀ ਤੇ ਜਾਣਾ ਤੋਰ ਤੋਰ। ਡੈਡੀ ਕੁਛ ਕਹਿੰਦੇ ਨਹੀਂ ਪਤਾ ਨੂੰ।
ਚੱਲ ਯਾਰ, ਚੱਲ ਤੋਰ, ਚੱਲ। ਓਏ, ਅਸੀਂ ਪੁਲਿਸ ਮੁਲਾਜ਼ਮ ਹਾਂ। ਮੇਰੀ ਭੈਣ ਜੀ, ਭੈਣ ਜੀ, ਮੈਂ ਇੱਧਰ। ਚਲੋ ਚਲੋ ਬਈ, ਚੱਲ ਦੀਪਿਕਾ।
ਨਹੀਂ, ਕੋਈ ਗੱਲ ਨਹੀਂ, ਤੂੰ ਇੱਥੇ ਠਹਿਰ ਜਾ, ਠਹਿਰ ਜਾ, ਠਹਿਰ ਜਾ, ਕੋਈ ਗੱਲ ਨਹੀਂ, ਠਹਿਰ ਜਾ।
ਕੋਈ ਗੱਲ ਬੇਬੀ, ਸਟੇ ਲੈਣੀ ਜਾ ਕੇ ਉੱਥੇ ਮੈਂ
ਸਰ, ਚੱਲੇ ਲੈ ਕੇ।
ਚੱਲ ਯਾਰ, ਛੋਟੇ ਵੀਰ।
ਹੱਥੀ ਪਈ ਜਾਂਦੇ ਆ।
ਚੱਲ ਚੱਲ ਮੇਰਾ ਪੁੱਤ, ਚੱਲ।
ਸਰ, ਅੰਕਲ ਉੱਦੀ ਹੱਥ ਪਈ ਜਾਂਦੇ ਆ।
ਚੱਲ ਮੇਰਾ ਪੁੱਤ, ਚੱਲ।
ਉਹ ਸਮਝਾਓ, ਦੇਖੋ ਦੇਖੋ ਸਰ।
ਉਹ ਨਾਲ ਹੀ ਨਾਲ ਦੀਪਿਕਾ। ਦੀਪਿਕਾ, ਏਦਾਂ ਨਾ
ਸਰ, ਉਹਨਾਂ ਨੂੰ ਸਮਝਾਓ ਨਾ।
ਦੀਪਿਕਾ।
ਨਾ ਹੱਥ ਪਾਓ ਤੁਸੀਂ।
ਦੀਪਿਕਾ।
ਮਾਰੇ ਤੇਰਾ ਮਾਰਿਆ।
ਆਹੋ, ਮੈਂ ਦੇਖ ਲਿਆ ਤਾਂ ਹੀ ਦਿਖਾ ਬਸ ਇਹ ਤਗੜੀ ਕਰਾ ਦੇ। ਮੈਂ ਰਹਿੰਦੇ ਰਹਿੰਦੇ ਇੱਥੇ।
ਰਾਤੀ ਪੁਲਿਸ ਪਾਰਟੀ ਜਿਹੜੀ ਹੈ ਉਹ ਰੇਡ ਕਰਨ ਗਈ ਸੀਗੀ ਤੇ ਉੱਤੇ ਹਮਲਾ ਕੀਤਾ ਗਿਆ।
ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਵੱਲੋਂ ਮਾਈਨਿੰਗ ਜਿਹੜੀ ਨਜਾਇਜ਼ ਹੋ ਰਹੀ ਹੈ, ਉਹਨੂੰ ਰੋਕਥਾਮ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ, ਜਿਹਦੇ ਵਿੱਚ ਥਾਣੇ ਤੋਂ ਵੀ ਟੀਮਾਂ ਬਣੀਆਂ ਤੇ ਸਪੈਸ਼ਲ ਬ੍ਰਾਂਚ ਜਿਹੜੀ ਹੁੰਦੀ ਆ ਸਾਡੇ ਜ਼ਿਲ੍ਹੇ ਦੀ, ਉਹਨਾਂ ਦੀਆਂ ਜਿਹੜੀਆਂ ਵ- ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਇਸੇ ਅ, ਮੁਤੱਲਕ ਜਿਹੜਾ ਹੈਗਾ ਆ, ਸਪੈਸ਼ਲ ਬ੍ਰਾਂਚ ਦੀ ਟੀਮ ਬਜਵਾੜਾ ਤੋਂ ਜਦੋਂ ਆ ਰਹੀ ਸੀਗੀ ਤੇ ਇੱਕ ਟਰਾਲੀ ਜਿਹੜੀ ਹੈਗੀ ਰੇਤਾ ਦੀ ਉਹਨਾਂ ਨੇ ਜਾਂਦੇ ਦੇਖੀ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਉਹ ਇਲੀਗਲ ਮਾਈਨਿੰਗ ਕਰਕੇ ਜਿਹੜਾ ਹੈਗਾ ਰੇਤਾ ਲੈ ਕੇ ਉਹ ਆ ਰਿਹਾ ਸੀਗਾ। ਤੇ ਉਹਨੂੰ ਜਦੋਂ ਥਾਣੇ ਜਾਣ ਵਾਸਤੇ ਲਿਆਉਣ ਲੱਗੇ ਤਾਂ ਉਹਨੇ ਆਪਣਾ ਫੋਨ ਕਰਕੇ ਆਪਣੇ ਪਰਿਵਾਰਕ ਮੈਂਬਰ ਤੇ ਹੋਰ ਸਦ ਜਿਹੜੇ ਯਾਰ ਦੋਸਤ ਉੱਥੇ ਮੌਕੇ ਤੇ ਬੁਲਾ ਲਏ, ਜਿਨ੍ਹਾਂ ਨੇ ਜਿਹੜਾ ਹੈਗਾ ਆ ਪੁਲਿਸ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਉਹਨਾਂ ਦੇ ਨਾਲ ਜਿਹੜਾ ਹੈਗਾ ਆ ਮਿਸਬਿਹੇਵ ਕੀਤਾ, ਜਿਸ ਸੰਬੰਧੀ ਜਿਹੜਾ ਹੈ ਅਸੀਂ ਥਾਣਾ ਅ, ਸਦਰ ਵਿਖੇ ਮੁਕੱਦਮਾ ਦਰਜ ਕੀਤਾ ਆ ਤਿੰਨ ਸੌ ਚੁਰੰਜਾ ਅ, ਤਿੰਨ ਸੌ ਚੁਰੰਜਾ ਇੱਕ ਸੌ ਇੱਕ ਸੌ ਛਿਆਸੀ ਤੇ ਮਾਈਨਿੰਗ ਐਕਟ ਦੇ ਤਹਿਤ, ਤੇ ਇੱਕ ਜਿਹੜਾ ਦੋਸ਼ੀ ਅਰੈਸਟ ਕਰ ਲਿਆ ਆ ਤੇ ਬਾਕੀ ਜਿਹੜੇ ਹੈਗੇ ਦੋਸ਼ੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰਾਂਗੇ।